ਸੱਚਾ ਦਰਬਾਰ। ਇੱਥੇ ਪੰਕਤੀ ਆਏਗੀ ਅਗਲੇ ਸ਼ਲੋਕਾਂ ਦੇ ਨਾਲ ਇੱਕ ਹੋਰ ਹੈ ਵੀ ਕਰਮ ਧਰਤੀ ਸਰੀਰ। ਇਸੇ ਸ਼ਲੋਕ ਵਿੱਚ ਪੰਕਤੀ ਹੈ ਵੀ ਸਰੀਰ ਕਰਮਾਂ ਦੀ ਧਰਤੀ ਆ, ਜਿਹੋ ਜਿਹਾ ਬੀਜ ਲਿਆ ਉਹੋ ਜਿਹਾ ਉਗਣਾ ਹੈ। ਔਰ ਇਹ ਪ੍ਰਮਾਤਮਾ ਦੇ ਹੁਕਮ ਵਿੱਚ ਹੈ ਕਿ ਜਿਸ ਇਨਸਾਨ ਨੇ ਬੁਰਾਈ ਹੀ ਬੀਜੀ ਆ, ਉਹ ਚੰਗਿਆਈ ਦੀ ਆਸ ਨਹੀਂ ਕਰ ਸਕਦਾ। ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ, ਹੰਡੈ ਉੱਨ ਕਤਾਇ ਦਾ ਪੈਧਾ ਲੋੜੈ ਪੱਟ। ਕੋਈ ਬੰਦਾ ਰੇਸ਼ਮ ਪਹਿਨਣਾ ਚਾਹੁੰਦਾ ਹੈ ਤੇ ਉਹ ਬੀਜੀ ਬੈਠਾ ਹੈ, ਕੱਤਦਾ ਉੱਨ ਹੈ, ਚਾਹੁੰਦਾ ਰੇਸ਼ਮ ਹੈ, ਬੀਜਦਾ ਕਿੱਕਰਾਂ ਹੈ, ਲੱਭਦਾ ਦਾਖਾਂ ਹੈ, ਤੇ ਭਾਈ ਇੱਦਾਂ ਗੱਲ ਨਹੀਂ ਬਣੇਗੀ। ਕਰਮ ਉਹ ਕਰਮਾਂ ਦਾ ਫਲ ਲੈਣਾ ਦੇਣਾ ਇਹ ਲਗਾਤਾਰ ਵਾਪਰਦਾ ਹੈ। ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਮੰਤਰੀ ਹੋਏ ਅਠੋਇਆਂ ਨਾਗੀ ਲੱਗੈ ਜਾਏ, ਆਪਣ ਹੱਥੀਂ ਆਪਣੇ ਦੇ ਕੂਚਾ ਆਪੇ ਲਾਏ। ਹੁਕਮ ਪਿਆ ਧੁਰ ਖਸਮ ਕਾ ਅਤੀ ਹੂੰ ਧੱਕਾ ਖਾਏ। ਗੁਰਮੁਖ ਸਿਉ ਮਨਮੁਖ ਅੜੈ ਡੁੱਬੈ ਹੱਕ ਨਿਆਏ। ਜਿਹੜਾ ਗੁਰਮੁਖ ਨਾਲ ਅੜੇਗਾ ਉਹ ਮਨਮੁਖ, ਜਿਵੇਂ ਬੋਲਦੇ ਹੁੰਦੇ ਆ ਨਾ ਵੀ ਅੜੇ ਸੋ ਝੜੇ, ਉਹ ਫਿਰ ਅੜੇ ਸੋ ਝੜੇ ਵਾਲੀ ਗੱਲ ਹੋ ਜਾਂਦੀ। ਗੁਰਮੁਖ ਸਿਉ ਮਨਮੁਖ ਅੜੈ ਡੁੱਬੈ ਹੱਕ ਨਿਆਏ, ਦੋਹਾਂ ਸਿਰਿਆਂ ਖਸਮ ਆਪ ਵੇਖਿਆ ਕਰ ਵੀ ਉਪਾਏ। ਨਾਨਕ ਇਵੇਂ ਜਾਣੀਐ ਸਭ ਕਿਛ ਤਿਸੈ ਰਜ਼ਾਏ। ਹੈ ਸਾਰਾ ਕੁਝ ਉਹਦੇ ਹੁਕਮ 'ਚ ਹੈ। ਉਸ ਮਾਲਕ ਨੇ ਧਰਤੀ ਇੱਦਾਂ ਸਾਜੀ ਹੈ ਕਿ ਇੱਥੇ ਗੁਰਮੁਖ ਨੂੰ ਉਹਨੇ ਵਡਿਆਈ ਦੇਣੀ ਹੀ ਦੇਣੀ ਹੈ। ਗੁਰਮੁਖ ਧਰਤੀ ਸਾਚੇ ਸਾਜੀ, ਤਿਸ ਮਹਿ ਓਪਤ ਖਪਤ ਸੋ ਬਾਜੀ। ਬਾਕੀ ਜੋ ਓਪਤ ਖਪਤ ਹੈ, ਉਤਪਤ ਪਰਲੋ ਜੋ ਵੀ ਹੋ ਰਿਹਾ, ਬਣ ਰਿਹਾ, ਢੱਠ ਰਿਹਾ, ਉਹ ਬਾਜੀ ਆ, ਉਹ ਖੇਡ ਆ, ਤੇ ਵਡਿਆਈ ਗੁਰਮੁਖ ਦੀ ਹੈ। ਗੁਰਮੁਖ ਧਰਤੀ ਸਾਚੇ ਸਾਜੀ, ਤਿਸ ਮਹਿ ਓਪਤ ਖਪਤ ਸੋ ਬਾਜੀ। ਬਾਕੀ ਤਾਂ ਬਾਜੀ ਆ, ਖੇਡ ਆ। ਔਰ ਉਸ ਖੇਡ ਦਾ ਇਹ ਅਸੂਲ ਹੈ ਕਿ ਗੁਰਮੁਖ ਜਿੱਤਾ ਮਨਮੁਖ ਹਾਰਿਆ। ਗੁਰਬਾਣੀ 'ਚ ਹੈ ਇਹ ਵਾਕ ਲਿਖਿਆ ਹੋਇਆ ਵੀ ਇਹ ਖੇਡ ਹੈ, ਇਹ ਖੇਡ ਦਾ ਅਸੂਲ ਹੀ ਇਹ ਆ। ਜਿਵੇਂ ਆਪਾਂ ਕਹਿ ਲਓ ਕਿ ਲੱਕੜ ਤੇ ਲੋਹਾ, ਉਹਨੂੰ ਆਪਾਂ ਰਲਾ ਕੇ ਪਾਣੀ 'ਚ ਸੁੱਟ ਦਈਏ ਤਾਂ ਲੱਕੜ ਉੱਤੇ ਆ ਜਾਣੀ ਹੈ, ਲੋਹਾ ਥੱਲੇ ਚਲਾ ਜਾਣਾ। ਇਹ ਅਸੂਲ ਹੈ, ਇਹ ਹੁਕਮ ਹੈ। ਇਹ ਤਾਂ ਸਮਝ ਲਈਏ ਕਿ ਅਕਾਲ ਪੁਰਖ ਦੇ ਹੁਕਮ ਵਿੱਚ ਹੀ ਹੈ ਕਿ ਜੋ ਕਿਸੇ ਦਾ ਬੁਰਾ ਕਰੇਗਾ ਉਹਦਾ ਆਪਣਾ ਪਹਿਲਾਂ ਹੋਏਗਾ। ਇਸ ਕਰਕੇ ਮਹਾਰਾਜ ਨੇ ਕਿਹਾ ਵੀ ਦੁਸ਼ਮਣ ਦੇ ਵੀ ਭਲੇ ਦੀ ਅਰਦਾਸ ਕਰ ਦਿਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਪਣੇ ਮੂੰਹੋਂ ਆਪਦੇ ਦੁਸ਼ਮਣ ਦੀ ਵੀ ਜਦੋਂ ਤੁਸੀਂ ਇਹਦਾ ਵੀ ਭਲਾ ਕਰੋ। ਆਪਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਬਚਨ ਸਾਂਝਾ ਕੀਤਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੁਝ ਜੋਗੀ ਆਏ, ਉਹਨਾਂ ਨੇ ਉੱਥੇ ਆਪਦੇ ਯੋਗਾ ਦਾ ਪ੍ਰਚਾਰ ਕੀਤਾ ਤੇ ਨਾਲ ਆਖਿਆ ਕਿ ਗੁਰੂ ਕੇ ਸਿੱਖ ਯੋਗਾ ਨਹੀਂ ਕਰਦੇ, ਯੋਗ ਨਹੀਂ ਕਰਦੇ, ਤੇ ਇਹਨਾਂ ਦਾ ਮਨ ਨਹੀਂ ਕਦੀ ਵੀ ਟਿਕ ਸਕਦਾ। ਤੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਉਹ ਬਹਿਸ ਕਰਕੇ ਹਰਾਉਣਾ ਚਾਹੁੰਦੇ ਸਨ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੇ ਪਰਥਾਏ ਇੱਕ ਸ਼ਬਦ ਉਚਾਰਿਆ, ਉਹਨਾਂ ਨੂੰ ਸਮਝਾਇਆ, ਭਾਈ ਬੱਕਰੀ ਕੇ ਗਲ ਜੈਸੇ ਦੁੱਧ ਵਿਹੂਣ ਥਣ ਹੈਨ, ਤੈਸੇ ਸਿੱਖਾਂ ਨੂੰ ਅਸ਼ਟਾਂਗ ਯੋਗ ਹੈ। ਵੀ ਸਾਡੇ ਲਈ ਇਸ ਯੋਗ ਵਿੱਚੋਂ ਕੁਝ ਵੀ ਨਹੀਂ ਹੈ, ਮਨ ਦੇ ਟਿਕਣ ਨਾਲ ਇਸ ਯੋਗ ਦਾ ਕੋਈ ਸੰਬੰਧ ਨਹੀਂ ਹੈ। ਇਹ ਸਰੀਰ ਦੀਆਂ ਕਸਰਤਾਂ ਨੇ, ਥੋੜ੍ਹਾ ਬਹੁਤਾ ਸਰੀਰ ਨੂੰ ਫਾਇਦਾ ਕਰ ਸਕਦੀਆਂ, ਮਨ ਦੇ ਉੱਤੇ ਇਹਦਾ ਕੋਈ ਅਸਰ ਨਹੀਂ ਹੈ। ਭਾਈ ਨਾਮ ਦਾ ਪ੍ਰਚਾਰ ਕਰੋ ਕਿ ਨਾਮ ਨੂੰ ਜਪ ਕੇ ਪਾਪੀਆਂ ਦੇ ਦਿਲ ਵੀ ਪਵਿੱਤਰ ਹੋ ਜਾਂਦੇ ਹਨ। ਸੱਚੇ ਪਾਤਸ਼ਾਹ ਨੇ ਲਿਖਿਆ, ਦੁਨੀਆ ਨੂੰ ਜੋ ਚਾਹੀਦਾ ਹੈ ਉਹ ਰੱਬ ਦਾ ਨਾਮ ਹੈ, ਉਹਦਾ ਪ੍ਰਚਾਰ ਕਰੋ। ਫਿਰ ਉਹਨਾਂ ਨੇ ਜਿਹੜੇ ਮਹਾਰਾਜ ਦਾ ਨਿਰਾਦਰ ਕਰਨ ਆਏ ਜਾਂ ਹਰਾਉਣ ਵਾਸਤੇ ਆਏ, ਬਹਿਸ ਕਰਨ ਆਏ ਸਨ, ਮਹਾਰਾਜ ਨੇ ਉਸ ਸ਼ਬਦ ਵਿੱਚ ਅਖੀਰ ਵਿੱਚ ਉਹਨਾਂ ਦੀ ਵੀ ਭਲੇ ਦੀ ਅਰਦਾਸ ਕੀਤੀ। ਪਹਿਲਾਂ ਆਖਿਆ ਕਿ ਹੱਥ ਕਰ ਤੰਤ ਵਜਾਵੈ ਜੋਗੀ ਥੁੱਥ ਰਵਾਜੈ ਬੇਨ, ਗੁਰਮਤਿ ਹਰ ਗੁਣ ਬੋਲੋ ਜੋਗੀ ਏ ਮਨੁਆ ਹਰ ਰੰਗ ਭੇਨ, ਜੋਗੀ ਹਰ ਦੇਹੋ ਮਤੀ ਉਪਦੇਸ਼, ਜੁਗ ਜੁਗ ਹਰ ਹਰ ਏਕੋ ਵਰਤੈ ਤਿਸ ਆਗੈ ਹਮ ਆਦੇਸ਼। ਕਹਿੰਦੇ ਸੰਗਤ ਕਰੋ, ਨਾਮ ਜਪੋ, ਮਨ ਸਾਫ਼ ਹੋਣਗੇ ਤੇ ਮਨ ਆਪਣੇ ਆਪ ਹੀ ਆਪਦੀ ਕਿਰਤ ਕਰੇਗਾ। ਜਿਹੜਾ ਕਿਰਤ ਕਰੇਗਾ ਉਹਨੂੰ ਕਿਸੇ ਯੋਗ ਆਦਿ ਦੀ ਲੋੜ ਨਹੀਂ ਪਵੇਗੀ, ਉਹਦਾ ਸਰੀਰ ਆਪਣੇ ਆਪ ਹੀ ਠੀਕ ਰਹੇਗਾ। ਜੋਗੀ ਵਿਹਲੇ ਸੀ, ਜੰਗਲਾਂ 'ਚ ਬੈਠੇ ਸੀ, ਵਿਹਲਿਆਂ ਦਾ ਜਿਹੜਾ ਸਰੀਰ ਹੈ ਉਹ ਬੇਢਬਾ ਹੋ ਜਾਂਦਾ, ਇਸ ਕਰਕੇ ਉਹਨਾਂ ਨੇ ਇਹ ਕਸਰਤਾਂ ਦੀ ਕਾਢ ਕੱਢੀ ਸੀ। ਸੱਚੇ ਪਾਤਸ਼ਾਹ ਕਹਿੰਦੇ ਭਾਈ ਜੇ ਬੰਦੇ ਦਾ ਮਨ ਵਿਗੜਿਆ ਹੋਇਆ ਹੈ ਤਾਂ ਸਰੀਰ ਜਿੰਨਾ ਮਰਜ਼ੀ ਤੰਦਰੁਸਤ ਹੋਵੇ ਉਹਦਾ ਕੀ ਕਰਾਂਗੇ, ਉਹਨੇ ਪਾਪ ਹੀ ਕਰਨਾ ਹੈ, ਕਿਸੇ ਦਾ ਬੁਰਾ ਹੀ ਕਰਨਾ। ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਕਿਹਾ, ਭਾਈ ਜੋਗੀ ਹਰ ਦੇਹੋ ਮਤੀ ਉਪਦੇਸ਼, ਜੁਗ ਜੁਗ ਹਰ ਹਰ ਏਕੋ ਵਰਤੈ ਤਿਸ ਆਗੈ ਹਮ ਆਦੇਸ਼। ਗਾਵੈ ਰਾਗ ਭਾਂਤ ਬੋ ਬੋਲੇ ਇਹ ਮਨੁਆ ਖੇਲੇ ਖੇਲ। ਉੱਤੋਂ ਉੱਤੋਂ ਤੁਸੀਂ ਆਪਣੀ ਵੀਣਾ ਵਜਾਉਂਦੇ ਹੋ, ਰਾਗ ਗਾਉਂਦੇ ਹੋ, ਪਰ ਇਹ ਮਨ ਜਿਹੜਾ ਹੈ ਕਾਬੂ 'ਚ ਤਾਂ ਆਉਂਦਾ ਨਹੀਂ। ਇਹ ਕਸਰਤਾਂ ਦੇ ਨਾਲ ਮਨ ਦੇ ਉੱਤੇ ਕੋਈ ਅਸਰ ਨਹੀਂ ਪੈਂਦਾ। ਫਿਰ ਸਾਧ ਸੰਗਤ ਜੀ ਅਖੀਰਲੀਆਂ ਪੰਕਤੀਆਂ 'ਚ ਮਹਾਰਾਜ ਨੇ ਕਿਹਾ, ਭਾਈ ਇਹ ਸਰੀਰ ਧਰਤੀ ਆ, ਇਹ ਕਰਮ ਕਰਨ ਵਾਸਤੇ ਮਿਲੀ ਹੈ। ਆਪਾਂ ਪਹਾੜਾਂ ਤੇ ਚੜ੍ਹ ਗਏ, ਵਿਹਲੇ ਬਹਿ ਗਏ ਤੇ ਮੰਗ ਕੇ ਖਾ ਲਿਆ, ਤੇ ਸਰੀਰ ਤਾਂ ਕਰਮ ਭੂਮੀ ਹੈ, ਇੱਥੇ ਤਾਂ ਕੁਛ ਬੀਜਣਾ, ਕਰਮ ਕਰਨਾ, ਤੇ ਕਰਮ ਆਪਾਂ ਕੀਤਾ ਹੀ ਕੋਈ ਨਹੀਂ। ਸੱਚੇ ਪਾਤਸ਼ਾਹ ਨੇ ਕਿਹਾ, ਕਾਇਆ ਨਗਰ ਮੈਂ ਕਰਮ ਹਰ ਬੋਵੋ, ਹਰ ਜਾਮੈ ਹਰਿਆ ਖੇਤ, ਮਨੁਆ ਅਸਥਿਰ ਬੈਲ ਮਨ ਜੋਵੋ, ਹਰ ਸਿੰਚੋ ਗੁਰਮਤਿ ਜੇਤ। ਗੁਰਮਤਿ ਦਾ ਪਾਣੀ ਪਾਓ, ਸੇਵਾ ਦੇ ਸ਼ੁਭ ਕਰਮਾਂ ਨੂੰ ਧਾਰਨ ਕਰੋ। ਸੇਵਾ ਤੇ ਸਿਮਰਨ, ਇਹੀ ਦੋ ਚੀਜ਼ਾਂ ਨੇ ਬੇੜਾ ਬੰਨੇ ਲਾਉਣਾ। ਅਖੀਰਲੀਆਂ ਪੰਕਤੀਆਂ 'ਚ ਮਹਾਰਾਜ ਨੇ ਉਹਨਾਂ ਦੇ ਵੀ ਭਲੇ ਦੀ ਅਰਦਾਸ ਕੀਤੀ। ਉਹ ਤੇ ਗੁਰੂ ਸਾਹਿਬ ਨਾਲ ਵੈਰ ਰੱਖ ਕੇ ਆਏ ਸੀ ਕਿ ਗੁਰੂ ਨਾਨਕ ਸਾਹਿਬ, ਗੁਰੂ ਅਮਰਦਾਸ ਜੀ ਤਾਂ ਵੱਡੇ ਸਨ, ਬਜ਼ੁਰਗ ਸਨ, ਵੱਡੀ ਵੱਡੀ ਉਮਰ ਦੇ ਸਨ, ਤੇ ਉਹਨਾਂ ਦੇ ਸਾਹਮਣੇ ਤਾਂ ਸਾਡੀ ਪੇਸ਼ ਨਹੀਂ ਚੱਲੀ, ਤੇ ਆਹ ਜਿਹੜੇ ਨਵੇਂ ਗੁਰੂ ਆਏ ਤਾਂ ਚਾਲੀ ਕੁ ਸਾਲ ਦੀ ਉਮਰ ਹੈ ਇਹਨਾਂ ਦੀ, ਛੋਟੇ ਆ, ਇਹਨਾਂ ਨੂੰ ਆਪਾਂ ਬਹਿਸ ਕਰਕੇ ਹਰਾ ਕੇ ਤੇ ਆਪਾਂ ਇਹਨਾਂ ਨੂੰ ਥੱਲੇ ਲਾ ਲਈਏ। ਆਏ ਤਾਂ ਮਹਾਰਾਜ ਦਾ ਉਹ ਨਿਰਾਦਰ ਕਰਨ ਵਾਸਤੇ ਹੀ ਸਨ, ਪਰ ਮਹਾਰਾਜ ਨੇ ਉਹਨਾਂ ਦੇ ਵੀ ਭਲੇ ਦੀ ਅਰਦਾਸ ਕੀਤੀ। ਕਹਿੰਦੇ ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ, ਜੋ ਦੇਹੋ ਮਤੀ ਤਿਤ ਚੇਲ। ਮਹਾਰਾਜ ਜੀ, ਹੇ ਅਕਾਲ ਪੁਰਖ ਪਿਤਾ, ਇਹ ਜੋਗੀ, ਇਹ ਜੰਗਮ, ਇਹ ਵੀ ਸਾਰੀ ਸ੍ਰਿਸ਼ਟੀ ਤੇਰੀ ਆ, ਜਿਹਨੂੰ ਜਿੰਨੀ ਮੱਤ ਆ ਉਹ ਉਦਾਂ ਦਾ ਪ੍ਰਚਾਰ ਕਰਦਾ।
ਦੁਨੀਆ ਜਿਹੜੀ ਹੈ ਉਹ ਆਪਦੀਆਂ ਲੋੜਾਂ, ਥੋੜਾਂ, ਗਰਜਾਂ, ਸਵਾਰਥ ਵੇਂਹਦੀ ਹੈ ਜਾਂ ਵੇਂਹਦੀ ਆ ਵੀ ਰਾਜ ਕਿਹਦਾ। ਜਿਹਦਾ ਰਾਜ ਹੁੰਦਾ ਉਹ ਭਾਵੇਂ ਜੋ ਮਰਜ਼ੀ ਕਰੀ ਜਾਵੇ, ਲੋਕ ਉਹਦੀ ਰੀਸ ਕਰ ਹੀ ਲੈਂਦੇ ਨੇ। ਅੰਗਰੇਜ਼ਾਂ ਦਾ ਰਾਜ ਆਇਆ, ਲੋਕਾਂ ਨੇ ਅੰਗਰੇਜ਼ਾਂ ਦੀ ਰੀਸ ਕੀਤੀ। ਜਿਹਦਾ ਰਾਜ ਹੁੰਦਾ ਲੋਕੀ ਉਹਦੀ ਰੀਸ ਕਰਦੇ ਆ, ਉਹੋ ਜਿਹੇ ਕੱਪੜੇ ਪਾਉਂਦੇ ਆ, ਉਹੋ ਜਿਹਾ ਖਾਣਾ ਪੀਣਾ, ਖਾਣ ਦੇ ਢੰਗ ਬਦਲ ਜਾਂਦੇ ਆ, ਪਹਿਨਣ ਦੇ ਢੰਗ ਬਦਲ ਜਾਂਦੇ ਆ। ਕਿਉਂਕਿ ਜਿਹੜਾ ਰਾਜ ਹੁੰਦਾ, ਪੈਸਾ ਹੁੰਦਾ, ਉਹ ਬੰਦਿਆਂ ਦੇ ਸਮੇਂ ਲੋਕ ਫਾਰਸੀ ਬੋਲ ਕੇ ਬੜੇ ਖੁਸ਼ ਹੁੰਦੇ ਸਨ। ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਪਹਿਲਾਂ ਸ਼੍ਰੀਮਾਨ ਸ਼੍ਰੀਮਤੀ ਹੁੰਦੇ ਸੀ, ਜਦੋਂ ਫਾਰਸੀ ਵਾਲਿਆਂ ਦਾ ਰਾਜ ਆ ਗਿਆ ਫਿਰ ਉਹ ਮੀਆਂ ਬੀਵੀ ਬਣ ਗਏ। ਹੁਣ ਅੱਜ ਕੱਲ੍ਹ ਮਿਸਟਰ ਤੇ ਮਿਸਿਜ ਬਣ ਕੇ ਖੁਸ਼ ਆ। ਜਿਹਦਾ ਰਾਜ ਹੁੰਦਾ, ਜਿੱਦਾਂ ਦਾ ਰਾਜ ਹੁੰਦਾ, ਲੋਕ ਉਹੋ ਜਿਹੇ ਅੱਖਰ ਵਰਤਣੇ ਸ਼ੁਰੂ ਕਰ ਦਿੰਦੇ ਆ। ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਅਕਾਲ ਪੁਰਖ ਵਾਹਿਗੁਰੂ ਭਲਾ ਕਰ, ਇਹ ਸਾਰੇ ਤੇਰੇ ਹੀ ਨੇ, ਜਿਹੜੇ ਭਟਕੇ ਹੋਏ ਨੇ ਉਹ ਵੀ ਤੇਰੇ ਹੀ ਨੇ। ਆਪਾਂ ਮਨ 'ਚ ਈਰਖਾ ਨਹੀਂ ਰੱਖਣੀ। ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ, ਇਹ ਸਾਰੀ ਸ੍ਰਿਸ਼ਟੀ ਤੇਰੀ ਆ, ਭਾਵੇਂ ਕੋਈ ਸਹੀ ਚੱਲ ਰਿਹਾ ਭਾਵੇਂ ਕੋਈ ਗਲਤ ਚੱਲ ਰਿਹਾ, ਇਹ ਮਾਲਕ ਸਾਰੇ ਹੀ ਤੇਰੇ ਨੇ। ਜਿਨ੍ਹਾਂ ਨੂੰ ਤੂੰ ਜੋੜਿਆ ਹੋਇਆ ਉਹ ਜੁੜੇ ਹੋਏ ਨੇ, ਜਿਨ੍ਹਾਂ ਨੂੰ ਤੂੰ ਭਟਕਾਇਆ ਹੋਇਆ ਉਹ ਭਟਕੇ ਹੋਏ ਨੇ। ਮੇਰੇ ਕਰਤਾ ਇਵੇਂ ਭਾਵਦਾ ਮਨਮੁਖ ਪਰਮਾਣੇ, ਉਹਨੂੰ ਇਵੇਂ ਹੀ ਪਾਉਂਦਾ ਕਿ ਜਿਹੜੇ ਮਨਮੁਖ ਆ ਉਹਨਾਂ ਨੂੰ ਉਹਨੇ ਗੇੜੇ ਕਢਾਉਣੇ ਕਢਾਉਣੇ ਆ, ਉਹ ਭਟਕਣਗੇ। ਜਿਨ੍ਹਾਂ ਤੇ ਬਖਸ਼ਿਸ਼ ਹੋਣੀ ਹੈ ਉਹਨਾਂ ਤੇ ਹੋਣੀ ਹੈ। ਇੱਕ ਨਾ ਹੁਕਮੀ ਬਖਸ਼ਿਸ਼ ਇੱਕ ਹੁਕਮੀ ਸਦਾ ਭਵਾਈ ਹੈ। ਜਿਨ੍ਹਾਂ ਨੂੰ ਉਹਨੇ ਭਵਾਇਆ ਹੋਇਆ, ਦੀ ਭਵਾਰੀ ਪੁਰਖ ਵਿਧਾਤਾ ਹੈ, ਜਿਨ੍ਹਾਂ ਨੂੰ ਭਵਾਟਣੀ ਦਿੱਤੀ ਹੈ ਉਹ ਫਿਰ ਭਵੀ ਜਾਂਦੇ ਨੇ, ਉਹ ਰੁਕਦੇ ਨਹੀਂ। ਰੁਕਣਗੇ ਉਦੋਂ ਹੀ ਜਦੋਂ ਉਹ ਰੋਕੂਗਾ। ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ, ਜੋ ਦੇਹੋ ਮਤੀ ਤਿਤ ਚੇਲ। ਉਧਰ ਕੋਈ ਚੱਲ ਸਕਦਾ ਜਿਹੋ ਜਿਹੀ ਰੱਬ ਨੇ ਮੱਤ ਦਿੱਤੀ ਆ। ਜੋ ਦੇਹੋ ਮਤੀ ਤਿਤ ਚੇਲ, ਜਨ ਨਾਨਕ ਕੇ ਪ੍ਰਭ ਅੰਤਰ ਜਾਮੀ, ਹਰ ਲਾਵੋ ਮਨੁਆ ਪੇਲ। ਚੌਥੇ ਪਾਤਸ਼ਾਹ ਦਾ ਹੀ ਉਹ ਬਚਨ ਆ ਵੀ ਰੱਬ ਦੇ ਗੁਣ ਗਾਉਣੇ ਆ, ਗਾਈ ਚੱਲੋ, ਜੇ ਕੋਈ ਨਿੰਦਿਆ ਵੀ ਕਰਦਾ ਪਰਵਾਹ ਨਾ ਕਰੋ, ਉਹ ਆਪਦਾ ਕੰਮ ਕਰ ਰਿਹਾ, ਤੁਸੀਂ ਆਪਦਾ ਕਰੋ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਵੀ ਤੁਸੀਂ ਆਪਦੀ ਗੱਲ ਛੱਡ ਕੇ ਬਹਿ ਗਏ, ਤੁਸੀਂ ਵੀ ਉਹਦੇ ਵਰਗੇ ਹੋ ਗਏ, ਫਿਰ ਫਰਕ ਕੀ ਹੋਇਆ? ਉਹਨੇ ਨਿੰਦਿਆ ਕੀਤੀ, ਤੁਸੀਂ ਡੋਲ ਗਏ। ਉਹਨੇ ਉਸਤਤ ਕੀਤੀ, ਤੁਸੀਂ ਫੁੱਲ ਕੇ ਪਹਾੜ ਬਣ ਗਏ। ਉਸਤਤ ਨਿੰਦਿਆ ਚੋਂ ਤਾਂ ਨਿਕਲਣਾ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਮਾਨ ਤੈਸਾ ਅਪਮਾਨ ਹੋਣਾ ਚਾਹੀਦਾ। ਮਾਨ ਅਪਮਾਨ ਬਰਾਬਰ ਹੋ ਜੇ, ਉਸਤਤ ਕਰਨ ਵਾਲੇ ਦੀਆਂ ਵੀ ਗੱਲਾਂ 'ਚ ਨਾ ਆਓ, ਨਿੰਦਿਆ ਕਰਨ ਵਾਲੇ ਦੀ ਵੀ ਪਰਵਾਹ ਨਾ ਕਰੋ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਜਦੋਂ ਇਹ ਮੰਨ ਲਿਆ ਕਿ ਵਾਹਿਗੁਰੂ ਆਪ ਹੀ ਮੱਤ ਦਿੰਦਾ, ਉਹਨੇ ਹੀ ਬੋਲਣ ਜੋਗੇ ਕੀਤਾ ਹੈ, ਤੇ ਜਿਹੜੇ ਟੇਪ ਰਿਕਾਰਡ ਜੋ ਭਰਿਆ ਜਿਹਦੇ ਚ ਉਹਦੇ ਚੋਂ ਉਹੀ ਨਿਕਲਣਾ। ਮਹਾਰਾਜ ਨੇ ਲਿਖਿਆ, ਜੋ ਪਾਵੇਂ ਭਾਂਡੇ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਜਿਹਦੇ ਅੰਦਰ ਗੁਣ ਨੇ ਉੱਥੋਂ ਗੁਣ ਪ੍ਰਗਟ ਹੋਣਗੇ, ਜਿੱਥੇ ਔਗਣ ਹਨ ਉੱਥੋਂ ਔਗਣ ਹੀ ਪ੍ਰਗਟ ਹੋਣਗੇ।
ਸਾਡਾ ਗਿਲਾ ਕਿਹਦੇ ਤੇ ਹੈ? ਜਦੋਂ ਅਸੀਂ ਚਿੱਤਰ ਨੂੰ ਮਾੜਾ ਕਵਾਂਗੇ ਤੇ ਚਿੱਤਰ ਵਿਚਾਰੇ ਨੇ ਕਿਹੜਾ ਬੋਲਣਾ? ਮਾੜਾ ਤਾਂ ਅਸਲ ਵਿੱਚ ਚਿੱਤਰਕਾਰ ਹੀ ਹੋਇਆ ਨਾ। ਆਪਾਂ ਕਹਿ ਦਈਏ ਵੀ ਆਹ ਕੰਧ ਸਹੀ ਨਹੀਂ, ਤੇ ਕੰਧ ਵਿਚਾਰੀ ਨੇ ਕਿਹੜਾ ਬੋਲਣਾ ਤੇ ਕੰਧ ਨੂੰ ਕਿਹੜਾ ਸਰਟੀਫਿਕੇਟ ਮਿਲਣਾ? ਗੱਲ ਤਾਂ ਮਿਸਤਰੀ ਦੀ ਹੈ ਨਾ, ਫਿਰ ਮਿਸਤਰੀ ਸਹੀ ਨਹੀਂ। ਜੇ ਕੰਧ ਸਹੀ ਨਹੀਂ ਆਖਿਆ, ਇਹਦਾ ਮਤਲਬ ਇਹ ਹੈ ਕਿ ਮਿਸਤਰੀ ਸਹੀ ਨਹੀਂ ਹੈ, ਕਾਰੀਗਰ ਸਹੀ ਨਹੀਂ ਹੈ। ਚਿੱਤਰ ਨੂੰ ਨਿੰਦਿਆ, ਚਿੱਤਰ ਨੂੰ ਥੋੜਾ ਨਿੰਦਿਆ, ਚਿੱਤਰਕਾਰ ਨੂੰ ਨਿੰਦਿਆ। ਉਹ ਚਿੱਤਰ ਕਿਹੜਾ ਆਪੇ ਬਣ ਗਿਆ, ਇਹ ਤਾਂ ਕਿਸੇ ਨੇ ਬਣਾਇਆ ਨਾ। ਗੁਰੂ ਸਾਹਿਬ ਕਹਿੰਦੇ ਹਨ, ਤੇ ਜਿਨ੍ਹਾਂ ਨੂੰ ਚਿੱਤਰਕਾਰ ਦਿਖਦਾ ਉਹ ਕਹਿੰਦੇ ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਹੀਂ। ਇਹ ਉਹਦੀ ਖੇਡ ਹੈ, ਕਿਸੇ ਨੂੰ ਉਹਨੇ ਆਪਦੇ ਨਾਲ ਜੁੜਿਆ ਹੈ ਤੇ ਕੋਈ ਅਜੇ ਵੇਟਿੰਗ 'ਚ ਹੈ। ਚੱਚਾ ਰਚਿਤ ਚਿੱਤਰ ਹੈ ਭਾਰੀ, ਤਜ ਚਿਤਰੈ ਚੇਤੋ ਚਿਤਕਾਰੀ, ਚਿੱਤਰ ਵਚਿੱਤਰ ਇਹ ਹੈ ਅਵਧੇਰਾ, ਤਜ ਚਿਤਰੈ ਚਿਤ ਰਾਖ ਚਿਤੇਰਾ। ਕਬੀਰ ਸਾਹਿਬ ਆਂਦੇ ਚਿੱਤਰ ਨਾ ਵੇਖੋ, ਚਿੱਤਰਕਾਰ ਨੂੰ ਵੇਖੋ। ਜਿਹਨੇ ਚਿੱਤਰਕਾਰ ਨੂੰ ਵੇਖਿਆ ਉਹ ਕਹਿੰਦਾ ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚੇ ਤੇਰੇ ਕਰਨੇ ਸਰਬ ਆਕਾਰ। ਸੱਚਾ ਤੇਰਾ ਉੱਥੇ ਬਹੁਤ ਅਮਰ, ਸੱਚਾ ਦੀਵਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ, ਸੱਚਾ ਤੇਰਾ ਹੁਕਮ, ਸੱਚਾ ਫੁਰਮਾਨ। ਉੱਥੇ ਹਰ ਗੱਲ ਹੀ ਸੱਚ ਹੋ ਜਾਂਦੀ, ਹਰ ਗੱਲ 'ਚ ਵਿਸਮਾਦ ਹੁੰਦਾ। ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀਵ, ਵਿਸਮਾਦ ਭੇਦ, ਵਿਸਮਾਦ ਪੌਣ, ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡੈ ਵਿਡਾਣੀ। ਜਦੋਂ ਪ੍ਰਮਾਤਮਾ ਵਰਤਦਾ ਦਿਖਦਾ ਫਿਰ ਬੰਦਾ ਆਪਦੇ ਦੁਸ਼ਮਣ ਦੇ ਵੀ ਭਲੇ ਦੀ ਅਰਦਾਸ ਕਰ ਦਿੰਦਾ, ਮਹਾਰਾਜ ਇਹਨੂੰ ਵੀ ਮੱਤ ਦਿਓ, ਈਰਖਾ ਛੱਡ ਦਿੰਦਾ। ਜਿਹੜਾ ਈਰਖਾ ਛੱਡ ਦਿੰਦਾ ਉਹਦਾ ਮਨ ਬਹੁਤ ਸਾਰੀਆਂ ਅਲਾਮਤਾਂ ਤੋਂ, ਬਿਮਾਰੀਆਂ ਤੋਂ, ਰੋਗਾਂ ਤੋਂ ਬਚ ਜਾਂਦਾ ਔਰ ਉਹਦਾ ਭਲਾ ਹੁੰਦਾ। ਜਦੋਂ ਅਸੀਂ ਦੁਸ਼ਮਣ ਦਾ ਭਲਾ ਕੀਤਾ ਸੋਚਿਆ, ਆਪਦਾ ਵੀ ਭਲਾ ਸ਼ੁਰੂ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਨੇ ਬੰਦੇ ਨੂੰ ਕਿਹਾ ਕਿ ਈਰਖਾ ਨੂੰ ਭੁੱਲ ਕੇ ਜੀਣਾ ਹੈ, ਈਰਖਾ ਮਨ ਵਿੱਚ ਨਹੀਂ ਰੱਖਣੀ। ਸ਼ਬਦ ਹੈ ਜਿਸ ਅੰਦਰ ਤਾਤ ਪਰਾਈ ਹੋਵੇ। ਆਓ ਵਿਚਾਰ ਕਰੀਏ, ਜਿਹਦੇ ਅੰਦਰ ਪਰਾਈ ਤਾਤ ਹੈ, ਕਿਸੇ ਨਾਲ ਈਰਖਾ ਆ, ਉਹਦਾ ਆਪਦਾ ਵੀ ਭਲਾ ਕਦੀ ਨਹੀਂ ਹੁੰਦਾ। ਧੰਨ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਜੀ ਇਸ ਪ੍ਰਕਾਰ ਬਖਸ਼ਿਸ਼ ਕਰ।